ਅੱਜ ਵਾਲੀ ਜਿਹੜੀ ਵੀਡੀਓ ਸਾਂਝੀ ਕਰਨ ਲੱਗੇ ਆ, ਅੱਜ ਵਾਲੀ ਵੀਡੀਓ ਜੋਸ਼ੀਮਠ ਦੀ ਸਾਂਝੀ ਕਰਨ ਲੱਗੇ ਆ। ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਉਸ ਤੋਂ ਬਾਅਦ ਅਸੀਂ ਮੋਟਰਸਾਈਕਲ ਗੁਰਦੁਆਰਾ ਸਾਹਿਬ ਖੜ੍ਹਾ ਕੇ ਤੇ ਜੋਸ਼ੀਮਠ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਲੋਕੇਸ਼ਨ ਕੋਈ ਵੇਖਣ ਵਾਲੀ ਸੀਗੀ, ਫਿਰ ਉਹ ਅਸੀਂ ਵੇਖਣ ਗਏ। ਤੇ ਆਜੋ, ਆਖਰ ਤੱਕ ਵੀਡੀਓ ਨਾਲ ਬਣੇ ਰਹੋ ਤੇ ਜਰੂਰ ਦੇਖਿਓ ਤੇ ਕਰਦੇ ਆ ਨਾਲ ਦੀ ਨਾਲ ਗੱਲਬਾਤ ਤੇ ਦਿਖਾਉਂਦੇ ਆ ਤੁਹਾਨੂੰ ਇੱਥੋਂ ਦਾ ਬਾਜ਼ਾਰ ਤੇ ਜਾਂ ਹੋਰ ਜਿਹੜੀ ਵੀ ਚੀਜ਼ ਵੇਖਣ ਵਾਲੀ। ਇਹ ਹੈਗਾ ਜੀ ਜੋਸ਼ੀਮਠ ਦਾ ਬੋਰਡ ਲੱਗਿਆ ਹੋਇਆ ਸੀਗਾ। ਤੇ ਫਿਰ ਅਸੀਂ ਗੁਰਦੁਆਰਾ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਟਿੱਕੀਆਂ ਵਾਲਾ ਖੜਦਾ ਵਾ ਤੇ ਆਪਣੇ ਨਾਲੇ ਪੰਜਾਬ ਦੇ ਵਿੱਚ ਤਾਂ ਜਿਹੜੇ ਮੋਮੋਸ ਆ ਜਿਹੜੇ ਬਣਾਉਂਦੇ ਆ ਤੇ ਇਹ ਇਹਦਾ ਫਰਾਈ ਕਰਕੇ ਦਿੰਦੇ ਆ ਤੇ ਜਾਂ ਉਵੇਂ ਦਿੰਦੇ ਆ, ਜਿਹੜੇ ਉਹ ਬੋਇਲ ਕਹਿ ਦਿੰਦੇ ਆ, ਉਹ ਕਰਕੇ ਦਿੰਦੇ ਆ। ਤੇ ਇੱਥੇ ਸਭ ਕੁਝ ਇੱਦਾਂ ਸਿੱਧਾ ਹੀ ਚੱਲਦਾ ਕੰਮ। ਬਾਈ ਨੇ ਸਿੱਧੇ ਤੇਲ ਦੇ ਵਿੱਚ ਤਲ ਤੇ। ਤੇ ਇੱਥੇ ਕੋਈ ਖਾਣ ਆਇਆ ਸੀ, ਅਸੀਂ ਲੱਗੇ ਸੀਗੇ ਟਿੱਕੀ ਖਾਣ ਤੇ ਬਹੁਤ ਸਵਾਦ ਲੱਗੀ ਟਿੱਕੀ ਇੱਥੋਂ ਦੀ। ਤੇ ਆ ਗਏ ਆ ਫਿਰ ਬਾਜ਼ਾਰ ਦੇ ਵਿੱਚ ਤੇ ਵਿਊ ਬਹੁਤ ਸੋਹਣਾ ਵਾ। ਪਹਿਲਾਂ ਤਾਂ ਦੇਖੋ, ਆਖਰ ਤੱਕ ਵੀਡੀਓ ਦੇ ਵਿੱਚ ਬਣੇ ਰਹੋ, ਨਾਲ ਦੀ ਨਾਲ ਕਰੀ ਚੱਲਾਂਗੇ ਗੱਲਾਂ ਬਾਤਾਂ ਤੇ ਨਾਲ ਦੀ ਨਾਲ ਜੋਸ਼ੀਮਠ ਦਾ ਜੋ ਵੀ ਹੈਗਾ ਬਾਜ਼ਾਰ, ਉਹ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਵਿਊ ਬਾਹਲਾ ਘੈਂਟ ਆ, ਵਿਊ ਬਹੁਤ ਸੋਹਣਾ।
ਬੰਦ ਤਾਂ ਨਹੀਂ ਕਰਨੀ?
ਨਹੀਂ ਕਰਨੀ। ਇਹ ਆ ਜੋਸ਼ੀਮਠ ਦਾ ਬਾਜ਼ਾਰ ਤੇ ਕਿਹੜੇ ਕਿਹੜੇ ਭਰਾ ਇੱਥੇ ਹੋ ਕੇ ਗਏ ਆ ਜੋਸ਼ੀਮਠ, ਜ਼ਰੂਰ ਦੱਸਿਓ ਵੀ ਇੱਥੇ ਕੋਈ ਵੇਖਣ ਵਾਲੀ ਕੋਈ ਲੋਕੇਸ਼ਨ ਹੈਗੀ ਆ ਕੋਈ ਵਧੀਆ ਜੀ ਹੋਰ, ਜਾਂ ਹੋਰ ਕੋਈ ਨੇੜੇ ਤੇੜੇ ਹੋਰ ਕੋਈ ਜਗ੍ਹਾ ਹੋਵੇ। ਇਹ ਆ ਜੋਸ਼ੀਮਠ ਦਾ ਬਾਜ਼ਾਰ, ਤੁਸੀਂ ਦੇਖ ਸਕਦੇ ਆ। ਕੀ ਲੈਣ ਲੱਗੇ ਓਏ?
ਚਲਾ ਕੇ ਤਾਂ ਵਿਖਾ। ਕੈਮਰਾ ਲਾਈਟ ਭਾਈ।
ਹੈਂ? ਅੱਛਾ, ਕੈਮਰਾ ਲਾਈਟ ਠੀਕ ਆ।
ਹੈ ਪਰ ਖਰਾਬ ਆ ਭਾਈ। इससे थोड़ी सी मजबूत वाली नहीं है?
ਉਹ ਤਾਂ ਬਰਫ਼ ਪੈ ਗਈ ਉੱਥੇ ਫੇਰ ਹਨਾ, ਉਹ ਤੇ ਤਾਂ ਦਿਸੀ ਜਾਂਦੀ ਓਏ। ਉਹ
ਪਹਾੜੀ ਪਿਛਲੇ ਆ।
ਕਿਹੜੀਆਂ? ਨਹੀਂ ਨਹੀਂ, ਐ ਤੁਰ ਕੇ ਤੁਰੇ ਚੱਲਦੇ ਆ, ਜੋ ਕੋਈ ਚੱਕਰ ਨਹੀਂ। ਉਹ ਜੋਤੀ ਗਾਂਹ ਹੋ ਨਾ ਬੰਦ।
ਉਤਰਿਆ ਹੁਣ ਭਗਤੋ। ਹਾਂ, 3 ਮਿੰਟਾਂ ਦੀ ਬਣਾ ਦਈਏ ਪੂਰੀ। ਬਾਜ਼ਾਰ ਤੋਂ ਬਾਅਦ ਆ ਗਿਆ ਜੋਸ਼ੀਮਠ ਦਾ ਬੋਰਡ ਤੇ ਇੱਥੇ ਜਿਹੜਾ ਮੰਦਿਰ ਬਣਿਆ ਹੋਇਆ ਵਾ, ਅੱਗੇ ਦੱਸਦੇ ਆ।
ਕੋਈ ਚੱਕਰ ਨਹੀਂ, ਆ ਜਾ।
ਤੇ ਅਸੀਂ ਬਾਜ਼ਾਰ ਦੇ ਵਿੱਚ ਤੁਰ ਫਿਰ ਕੇ ਵੇਖਿਆ ਆਸੇ ਪਾਸੇ ਦੁਕਾਨਾਂ ਜਾਂ ਬਾਜ਼ਾਰ ਵੇਖ ਕੇ ਬਹੁਤ ਵਧੀਆ ਲੱਗਾ। ਤੇ ਇੱਥੇ ਖੜ੍ਹ ਕੇ ਫਿਰ ਉਸ ਤੋਂ ਬਾਅਦ ਜਨਤਾ ਨੇ ਮਾਰੀ ਭਕਾਈ। ਉਸ ਤੋਂ ਬਾਅਦ ਥੋੜ੍ਹੀ ਜਿਹੀ ਅੱਗੇ ਜਾ ਕੇ ਇੱਕ ਮੰਦਿਰ ਆ ਗਿਆ। ਮੰਦਿਰ ਇੱਥੇ ਵੇਖਣ ਨੂੰ ਮਿਲਿਆ ਤੇ ਫਿਰ ਥੋੜ੍ਹਾ ਜਿਹਾ ਥੱਕ ਗਏ ਸੀਗੇ, 10-15 ਮਿੰਟ ਕੀਤਾ ਆਰਾਮ। ਇਹ ਆ jyotirmath De full video। ਤੇ ਹੋਰ ਤਾਂ ਸਾਨੂੰ ਇੱਥੇ ਕੁਛ ਦੇਖਣ ਨੂੰ ਕੋਈ ਜ਼ਿਆਦਾ ਲੱਭਿਆ ਨਹੀਂ ਗਾ। ਬਾਕੀ ਉਸ ਤੋਂ ਬਾਅਦ ਫਿਰ ਅਸੀਂ ਆ ਗਏ ਬਾਜ਼ਾਰ ਦੇ ਵਿੱਚ ਤੇ ਵਿਊ ਇੱਥੋਂ ਦਾ ਬਹੁਤ ਸੋਹਣਾ ਸੀ। ਦਿਨੇ ਇੱਥੇ ਦਿਨੇ ਦਾ ਨਹੀਂ ਪਤਾ ਲੱਗਦਾ ਗਾ, ਰਾਤ ਨੂੰ ਵਿਊ ਬਹੁਤ ਸੋਹਣਾ ਵਾ ਤੇ ਠੰਡਾ ਮੌਸਮ, ਪੂਰੀ ਠੰਡ ਸੀਗੀ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਇਹ ਆ ਜੋਸ਼ੀਮਠ ਦਾ ਬਾਜ਼ਾਰ ਤੇ ਕਿਹੜੇ ਕਿਹੜੇ ਭਰਾ ਇੱਥੇ ਹੋ ਕੇ ਗਏ ਆ ਜੋਸ਼ੀਮਠ, ਜ਼ਰੂਰ ਦੱਸਿਓ ਵੀ ਇੱਥੇ ਕੋਈ ਵੇਖਣ ਵਾਲੀ ਕੋਈ ਲੋਕੇਸ਼ਨ ਹੈਗੀ ਆ ਕੋਈ ਵਧੀਆ ਜੀ ਹੋਰ, ਜਾਂ ਹੋਰ ਕੋਈ ਨੇੜੇ ਤੇੜੇ ਹੋਰ ਕੋਈ ਜਗ੍ਹਾ ਹੋਵੇ। ਇਹ ਆ ਜੋਸ਼ੀਮਠ ਦਾ ਬਾਜ਼ਾਰ ਤੁਸੀਂ ਦੇਖ ਸਕਦੇ ਆ। ਕੀ ਲੈਣ ਲੱਗੇ ਓਏ?
ਚਲਾ ਕੇ ਤਾਂ ਵਿਖਾ ਕੈਮਰਾ ਲਾਈਟ ਭਾਈ।
ਹੈਂ? ਅੱਛਾ, ਕੈਮਰਾ ਲਾਈਟ ਠੀਕ ਆ।
ਹੈ ਪਰ ਖਰਾਬ ਆ ਭਾਈ, ਚੱਲੀ ਨਹੀਂ। ਫਰੂਟ ਤੋੜਨਾ। चल फिर देखते हैं पे इससे थोड़ी सी मजबूत वाली नहीं है।
ਉਹ ਤਾਂ ਬਰਫ਼ ਪੈ ਗਈ ਉੱਥੇ ਫੇਰ ਹਨਾ, ਉਹ ਤੇ ਤਾਂ ਦਿਸੀ ਜਾਂਦੀ ਓਏ। ਉਹ
पहाड़ी पिछले और नहीं है उधर कोई मॉल।
ਕਿਹੜੀਆਂ? ਨਹੀਂ ਨਹੀਂ, ਐ ਤੁਰ ਕੇ ਤੁਰੇ ਚੱਲਦੇ ਆ ਜੋ, ਕੋਈ ਚੱਕਰ ਨਹੀਂ। ਉਹ ਜੋਤੀ ਗਾਂਹ ਹੋ ਨਾ ਬੰਦ। ਉਤਰਿਆ ਹੁਣ ਭਗਤੋ। ਹਾਂ, 3 ਮਿੰਟਾਂ ਦੀ ਬਣਾ ਦਈਏ ਪੂਰੀ।